SGPC ਨੇ ਇੱਕ ਹੁਣ ਵਫਦ ਭੇਜਣ ਦਾ ਮਨ ਬਣਾਇਆ ਕਿ ਯੂਪੀ ਦਾ ਪੀਲੀਭੀਤ ਇਲਾਕਾ ਹੈ। ਪਹਿਲਾਂ ਤਾਂ ਪੰਜਾਬ ਦੇ ਬਾਰਡਰ ਦੇ ਕਈ ਇਲਾਕੇ ਨੇ ਜਿੱਥੇ ਧਰਮ ਪਰਿਵਰਤਨ ਦੀਆਂ ਖਬਰਾਂ ਆਈਆਂ ਕਿ ਧੱਕੇ ਨਾਲ ਹੁੰਦਾ ਹੈ, ਹੁਣ ਉੱਥੇ ਵੀ ਕਹਿੰਦੇ ਕਿ ਲਾਲਚ ਦੇ ਕੇ। ਜਦੋਂ ਇਹ ਜਾਣਕਾਰੀ SGPC ਤੱਕ ਪੁੱਜੀ ਤੇ ਹੁਣ ਉਹਨਾਂ ਨੇ ਪਲਾਨ ਬਣਾਇਆ ਕਿ ਸਾਡੀ ਟੀਮ ਜਾਏਗੀ, ਜ਼ਮੀਨੀ ਪੜਤਾਲ ਕਰੇਗੀ ਕਿ ਵਾਕਈ ਇਸ ਤਰ੍ਹਾਂ ਲਾਲਚ ਦੇ ਦੇ ਕੇ ਜਾਂ ਧੱਕੇ ਦੇ ਨਾਲ ਧਰਮ ਪਰਿਵਰਤਨ ਕਰਵਾਏ ਜਾ ਰਹੇ ਨੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ, ਖਾਸ ਕਰਕੇ ਹੁਣ ਤੇ ਅੱਗੇ ਤੇ ਸਿਰਫ ਹੀ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ, ਹੁਣ ਤੇ ਪੰਜਾਬ ਦੇ ਕਿਸੇ ਵੀ ਕੋਨੇ ਦੇ ਵਿੱਚ ਜੋ ਬਹੁਤ ਜ਼ਿਆਦਾ ਧਰਮ ਪਰਿਵਰਤਨ ਹੋ ਰਿਹਾ। ਈਸਾਈ ਧਰਮ ਬਹੁਤ ਜ਼ਿਆਦਾ ਧਰਮ ਪਰਿਵਰਤਨ ਕਰ ਰਿਹਾ, ਕਿਉਂਕਿ ਈਸਾਈ ਧਰਮ ਲਾਲਚ ਬਹੁਤ ਦਿੰਦਾ ਹੈਗਾ। ਇਹਦੇ 'ਚ ਵੀ ਬਹੁਤ ਸਾਰੇ ਫਰਜ਼ੀ ਜਿਹੜੇ ਨੇ ਉਹ ਬਣੇ ਹੋਏ ਨੇ ਕੀ ਪਾਸਟਰ, ਠੀਕ ਹੈ। ਪਿੱਛੇ ਤੇ ਇੱਕ ਬਲਾਤਕਾਰੀ ਪਾਸਟਰ ਫੜਿਆ ਗਿਆ ਹੈਗਾ ਨਾ, ਜਿਹਦੀ ਸਲਤਨਤ, ਜਿਹਨੂੰ ਪੰਜਾਬ ਸਰਕਾਰ ਨੇ ਸਿਕਿਉਰਿਟੀ ਦਿੱਤੀ ਹੋਊਗੀ, ਦਿੱਤੀ ਸੀ ਚੋਣਾਂ ਦੀ ਖਾਤਰ। ਹੁਣ ਇਹੋ ਜਿਹੇ ਜਿਹੜੇ ਲੋਕ ਨੇ, ਉਹਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਚਾਹੀਦਾ। ਜਿਹੜੇ ਸਾਡੇ ਕੋਲ ਇੱਕ ਸੌ ਪਝੱਤਰ ਦੇ ਕਰੀਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਉਹ ਕੀ ਕਰਦੇ ਨੇ? ਉਹ ਪਿੰਡੋਂ ਪਿੰਡ ਕਿਉਂ ਨਹੀਂ ਪ੍ਰੋਗਰਾਮ ਕਰਦੇ? ਉਹ ਜਾ ਕੇ ਗੁਰਦੁਆਰਿਆਂ ਤੇ ਜਾ ਕੇ ਬੈਠ ਜਾਂਦੇ ਨੇ, ਮੱਥਾ ਟੇਕਦੇ ਨੇ, ਪ੍ਰਸ਼ਾਦਾ ਛਕਦੇ, ਲੰਗਰ ਛਕਦੇ ਨੇ, ਘਰ ਚਲੇ ਜਾਂਦੇ ਨੇ, ਜਾਂ ਆਪਣੇ ਟੱਬਰ ਨੂੰ ਕਿਸੇ ਨੂੰ ਕਿਸੇ ਸਕੂਲ ਕਾਲਜ ਦੇ ਵਿੱਚ ਲਵਾ ਲਿਆ। ਇਹ ਪੰਜਾਬ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੀ ਇਹ ਗਾ, ਇਹਨਾਂ ਦਾ ਕੰਮ ਕੀ ਹੈਗਾ? ਪਿੰਡੋਂ ਪਿੰਡ ਸਮਾਗਮ ਰੱਖਣ, ਪ੍ਰਚਾਰ ਕਰਨ। ਉਹ ਕੀ ਕਰਨ, ਕੀ ਰਹੇ ਨੇ? ਆ ਪਿੱਛੇ ਜੇ ਕਾਫੀ ਜਥੇਦਾਰਾਂ ਤੋਂ ਬਾਅਦ giani kuldeep singh gargaj ਹੋਣਾ ਨੇ ਇਹ ਕੀਤਾ ਕਿ ਗੁਰਦਾਸਪੁਰ ਦੇ ਪਿੰਡਾਂ ਵਿੱਚ ਗਏ ਨੇ, ਜਿੱਥੇ ਗਰੀਬ ਤਬਕੇ ਦੇ ਲੋਕ ਜਿਹੜੇ ਨੇ, ਉਹਨਾਂ ਨੇ ਧਰਮ ਪਰਿਵਰਤਨ ਕਰਕੇ ਈਸਾਈ ਧਰਮ, ਈਸਾਈ ਧਰਮ ਨੂੰ ਚਾਹੀਦਾ ਕਿ ਇੱਦਾਂ ਕਿਉਂ ਕਰਦੇ ਤੁਸੀਂ, ਸਿੱਖਾਂ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈਗਾ ਨਾ ਉਹ ਮਤਲਬ। ਔਰ ਸਿੱਖਾਂ ਨੂੰ ਵੀ ਚਾਹੀਦਾ ਹੈਗਾ ਕਿ ਯਾਰ ਸਾਡੇ ਤੇ ਗੁਰੂ ਸਾਹਿਬਾਨ ਜ਼ੁਲਮ ਦੀ ਖਾਤਰ, ਧਰਮ ਦੀ ਖਾਤਰ ਲੜਦੇ ਰਹੇ ਹੈਗੇ ਨੇ। ਕੀ ਲੋੜ ਸੀ ਜਦੋਂ ਕਸ਼ਮੀਰੀ ਪੰਡਤ ਆਏ ਸੀ, ਨੌਵੇਂ ਪਾਤਸ਼ਾਹ ਨੂੰ ਜਾ ਕੇ ਚਾਂਦਨੀ ਚੌਕ ਉਹਨਾਂ ਨੇ ਹੱਸ ਕੇ ਸ਼ਹਾਦਤ ਦਾ ਜਾਮ ਪੀਤਾ ਹੈਗਾ, ਕੁਰਬਾਨੀ ਦਿੱਤੀ ਹੈਗੀ ਆ, ਠੀਕ ਹੈ। ਪਹਿਲੇ ਪਾਤਸ਼ਾਹ ਕੀ ਕਹਿੰਦੇ ਹੈਗੇ ਸੀ ਕਿ ਜਿਹੜਾ ਵਾ ਜਨੇਊ ਪਾਉਣਾ ਨਹੀਂ ਹੈਗਾ। ਨੌਵੇਂ ਪਾਤਸ਼ਾਹ ਕਹਿੰਦੇ ਅਸੀਂ ਕਿਸੇ ਦਾ ਲਾਹੁਣ ਨਹੀਂ ਦੇਣਾ ਹੈਗਾ। ਹਿੰਦੂ ਧਰਮ ਜਿਹੜੇ ਸਾਰਾ ਮੁਸਲਮਾਨ ਬਣ ਜਾਣਾ ਸੀ ਜੇ ਜਾ ਕੇ ਦਸਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ ਆਪਣੇ ਪਿਤਾ ਨੂੰ ਕਹਿੰਦੇ ਕਿ ਤੁਹਾਡੇ ਤੋਂ ਵੱਡਾ ਇਸ ਟਾਈਮ ਕੌਣ ਮਹਾਂਪੁਰਸ਼ ਹੈਗਾ ਨਾ। ਫਿਰ ਛੋਟੇ ਸਾਹਿਬਜ਼ਾਦਿਆਂ ਤੇ ਆ ਜਾਓ, ਜਦੋਂ ਸਰਹੰਦ ਦਾ ਜਿਹੜਾ ਵਜ਼ੀਰ ਸੀ ਧਰਮ ਕਬੂਲਣ ਦੀ ਕਰਦਾ। ਮੈਨੂੰ ਲੱਗਦਾ ਜਿਹੜੇ ਮਾਪੇ ਉਹ ਇਸ ਟਾਈਮ ਜਿਹੜੇ ਨੇ ਸਿੱਖ ਧਰਮ, ਉਹਨਾਂ ਨੂੰ ਕੋਈ ਮਾੜੀ ਮੋਟੀ ਨਹੀਂ ਹੈਗੀ ਕਿ ਤੁਸੀਂ ਚਾਰ ਲਾਲਚ ਖਾਤਰ, ਜਾਦੂ ਟੂਣੇ ਦੇ ਖਾਤਰ ਯਾਰ ਤੁਸੀਂ ਇਹ ਕੁਝ ਕਰ ਰਹੇ ਹੋ ਕਿ ਧਰਮ ਪਰਿਵਰਤਨ ਕਰੀ ਜਾ ਰਹੇ ਹੋਗੇ। ਠੀਕ ਹੈ, ਸ਼੍ਰੋਮਣੀ ਕਮੇਟੀ ਆਪਣੇ ਫਰਜ਼ਾਂ ਤੋਂ ਭੁੱਲੀ ਹੋਈ ਹੈ, ਉਹਨੂੰ ਸਿਰਫ ਇੱਕ ਫਰਜ਼ ਆ, ਪੋਲੀਟੀਕਲ ਮਕਸਦ ਰਹਿ ਗਿਆ ਹੈਗਾ। ਨਹੀਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੋ ਕਾਰਜਾਂ ਕਰਕੇ ਬਣਾਈ, ਗੁਰਧਾਮਾਂ ਦੀ ਸੇਵਾ ਸੰਭਾਲ ਤੇ ਧਰਮ ਦਾ ਪ੍ਰਚਾਰ। ਉਹ ਤੇ ਭਟਕੀ ਹੋਈ ਆ, ਇੱਕ ਭਟਕੀ ਹੋਈ ਕੌਮ ਜਿਹੜੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਜਿਹਦੇ ਕੰਮ ਫਰਜ਼ਾਂ ਤੋਂ ਕੀ ਕੀਤਾ, ਸਿਵਾਏ ਸਾਲ ਬਾਅਦ ਪ੍ਰਧਾਨਗੀ ਲੈਣੀ ਹੁੰਦੀ ਆ।
ਐਡਜੈਕਟਿਵ ਚੁਣੀ ਹੁੰਦੀ ਆ ਬਸ, ਹੋਰ ਇਹਨਾਂ ਦਾ ਕੰਮ ਕੀ ਹੈ? ਕਦੇ ਕਦੇ ਸੁਣਿਆ ਹੈਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਾਸ ਕਰਕੇ ਬਾਰਡਰ ਦੇ ਏਰੀਏ ਦੇ ਵਿੱਚ ਧਰਮ ਪ੍ਰਚਾਰ ਕੰਮ ਤੁਸੀਂ ਆਪ ਨਹੀਂ ਕਰਨ ਜੋਗੇ ਤੇ ਘੱਟੋ ਘੱਟ ਜਿਹੜੇ ਸਾਡੇ ਮਿਸ਼ਨਰੀ ਬਾਬੇ ਨੇ ਉਹਨਾਂ ਨੂੰ ਕਹੋ ਕਿ ਪਿੰਡੋਂ ਪਿੰਡ ਜਾ ਕੇ ਪ੍ਰਚਾਰ ਕਰਨ। ਹੁਣ ਤੁਹਾਨੂੰ ਉੱਥੋਂ ਦਾ ਤੇ ਪੀਲੀਭੀਤ ਦਾ ਆ ਗਿਆ ਚੇਤਾ ਆ ਗਿਆ। ਪੰਜਾਬ ਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੈ ਜਿੱਥੇ ਹੈੱਡਕੁਆਟਰ, ਉਸ ਤੋਂ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ ਕਿੰਨੀ ਕੁ ਦੂਰ ਹੈਗੇ? ਪੰਜਾਹ ਪੰਜਾਹ ਸੱਠ ਸੱਠ ਕਿਲੋਮੀਟਰ ਹੈਗੇ। ਉੱਥੇ ਤੁਸੀਂ ਜਾਣਾ ਨਹੀਂ ਹੈਗਾ। ਇੱਥੇ ਤੁਸੀਂ ਅੰਮ੍ਰਿਤਸਰ ਤੋਂ ਪੀਲੀਭੀਤ ਕਿੰਨੀ ਦੂਰ ਹੈ, ਉੱਥੇ ਤੁਸੀਂ ਜਾ ਰਹੇ ਹੋ ਯੂਪੀ ਦੇ ਵਿੱਚ। ਇੱਥੇ ਕਿਉਂ ਨਹੀਂ ਜਾਂਦੇ ਹੈਗੇ? ਇੱਥੇ ਤੁਹਾਡੇ ਕੀ, ਤੁਹਾਨੂੰ ਕੌਣ ਰੋਕਦਾ ਹੈਗਾ? ਮੈਂ ਕਹਿੰਦਾ ਕਿ ਇੰਡੀਆ ਦੇ ਵਿੱਚ ਜਿਹੜਾ ਧਰਮ ਪਰਿਵਰਤਨ ਆ, ਜਿਹੜਾ ਜਬਰੀ ਜਿਹੜਾ ਕੋਈ ਕਰਵਾਉਂਦਾ, ਖਾਸ ਕਰਕੇ ਈਸਾਈ ਧਰਮ ਪੰਜਾਬ ਦੇ ਵਿੱਚ, ਉਹ ਬਹੁਤ ਲੋਕਾਂ ਨੂੰ ਡਰਾਵੇ ਧਮਕਾਵੇ, ਜਾਦੂ ਟੂਣੇ, ਪਤਨੀਆਂ ਐ ਜੇ ਸੁੱਟਦੇ ਹੈਗੇ ਨੇ ਤੜਫ ਲਾਦਾ। ਹੁਣ ਉਹ ਜਿਹੜਾ ਉਹ ਜਿਹੜਾ ਕਿਹੜਾ ਫੜਿਆ ਗਿਆ, ਹੁਣ ਆਪਣੇ ਤੇ ਪਾਣੀ ਜਿਹਾ ਸੁੱਟਦਾ ਤੇ ਜੇਲ੍ਹ ਚੋਂ ਬਾਹਰ ਆ ਜੇ ਉੱਡ ਕੇ ਨਾ। ਮਤਲਬ ਲੋਕਾਂ ਨੂੰ ਵੀ ਚਾਹੀਦਾ, ਕਿਉਂਕਿ ਸਾਰੇ ਪੇਡ ਨੇ, ਨਿਆਣੇ ਪੇਡ, ਬੀਬੀਆਂ ਪੇਡ, ਪਾਣੀ ਸੁੱਟੇ ਹੋਏ ਤੜਫਣ ਲੱਗਦੇ ਆਪ ਇਹ ਜਿਹੜੇ ਇਲਾਜ ਬਾਹਰੋਂ ਕਰਾਉਂਦੇ ਹੈਗੇ ਨਾ। ਕਿੱਥੇ ਅੱਜ ਕੱਲ੍ਹ ਵਿਗਿਆਨ ਕਿੱਥੇ ਆ? ਅਸੀਂ ਚੰਦਰਯਾਨ ਤੇ ਪਹੁੰਚ ਗਏ ਯਾਰ, ਅਸੀਂ ਚੰਦਰਮਾ ਤੇ ਜਾ ਕੇ ਪਾਣੀ ਦੇਖ ਆਏ ਹੈਗੇ ਤੇ ਅਸੀਂ ਇਹਦੇ ਜਾਦੂ ਟੂਣਿਆਂ ਤੇ ਬੈਠੇ ਹੈਗੇ ਨਾ ਜੀ। ਇਹ ਸਭ ਤੋਂ ਵੱਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਨੂੰ ਪੰਜਾਬ ਦਾ ਵੀ ਖਿਆਲ ਕਰਨਾ ਚਾਹੀਦਾ ਹੈਗਾ। ਧਰਮ ਇਹਨਾਂ ਨੂੰ ਪ੍ਰਚਾਰ ਕਰਨੇ ਚਾਹੀਦੇ ਹੈਗੇ ਨੇ। ਮਿਸ਼ਨਰੀ ਜਿਹੜੇ ਨੇ ਉਹਨਾਂ ਨੂੰ, ਜਿਹੜੇ ਹੋਰ ਜਿਹੜੇ ਸਾਡੇ ਹੈਗੇ ਨੇ ਬਾਬੇ, ਜਿਹੜੇ ਆਪਣੇ ਆਪ ਨੂੰ ਹੁਣ ਸੰਤ ਵੀ ਕਹਿਣ ਲੱਗ ਪਏ ਨੇ ਕਈ, ਠੀਕ ਹੈ, ਜਿਹੜੇ ਥੱਲੇ ਅੱਸੀ ਅੱਸੀ ਹਜ਼ਾਰ ਦੇ ਬੂਟ ਵੀ ਪਾਉਂਦੇ, ਲੱਖ ਲੱਖ ਦੇ ਮੋਬਾਈਲ ਵੀ ਕਿੰਨੇ ਕਿੰਨੇ ਮਹਿੰਗੇ ਹੈਗੇ ਨੇ, ਜਿੱਦਾਂ ਦੇ ਬੂਟ ਉੱਦਾਂ ਦੇ ਦਮਾਲੇ, ਉੱਦਾਂ ਦੇ ਹੀ ਉਹ ਪਾਉਂਦੇ ਹੈਗੇ ਨੇ ਚੋਲੇ। ਹੁਣ ਇਹਨਾਂ ਉਹ ਜਾਣੇ ਚਾਹੀਦੇ ਹੈਗੇ ਨਾ ਜੀ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਢਲਾ ਫਰਜ਼ ਆ, ਉਹ ਭਟਕੀ ਹੋਈ ਆ। ਹੁਣ ਪੀਲੀਭੀਤ ਦਾ ਤੁਹਾਨੂੰ ਆ ਗਿਆ ਚੇਤਾ, ਇੱਥੇ ਕਿਉਂ ਨਹੀਂ ਕਰਦੇ ਹੈਗੇ? ਔਰ ਇਸ ਮਸਲੇ ਦੇ ਵਿੱਚ ਜਿਹੜਾ ਵਾ ਇਹਨਾਂ ਨੂੰ ਹੋਰ ਕੰਮ ਕਰਨ ਦੀ ਲੋੜ ਆ ਔਰ ਲੋਕਾਂ ਨੂੰ ਸਮਝਾਉਣਾ ਚਾਹੀਦਾ ਹੈਗਾ, ਲੋਕਾਂ ਨੂੰ ਕੁਰਬਾਨੀਆਂ ਜਿਹੜੀਆਂ ਵਾ ਦੱਸਣੀਆਂ ਚਾਹੀਦੀਆਂ। ਸਿੱਖ ਕੌਮ ਦੀਆਂ ਕੁਰਬਾਨੀਆਂ, ਸਿੱਖ ਕੌਮ ਤੋਂ ਵੱਡ ਕਿਸੇ ਹੋਰ ਕੌਮ ਕੋਈ ਇੰਨੀਆਂ ਕੁਰਬਾਨੀਆਂ ਨਹੀਂ ਹੈਗੀਆਂ ਜਿੰਨੀਆਂ ਇਸ ਕੌਮ ਨੇ ਕੁਰਬਾਨੀ ਦੇ, ਉਹਦੀਆਂ ਸ਼ਹਾਦਤਾਂ ਲੋਕਾਂ ਨੂੰ ਦੱਸਣੀਆਂ ਚਾਹੀਦੀਆਂ। ਫਿਲਮਾਂ ਅਸੀਂ ਨਹੀਂ ਬਣਾਉਣ ਦਿੰਦੇ, ਲੋਕਾਂ ਨੂੰ ਪ੍ਰਚਾਰ ਅਸੀਂ ਨਹੀਂ ਕਰਨ ਦਿੰਦੇ ਹੈਗੇ। ਬਣਾਓ ਛੋਟੀ ਫਿਲਮਾਂ, ਫਿਰ ਕਹਿੰਦੇ ਨਹੀਂ ਫਿਲਮਾਂ ਨਹੀਂ ਬਣਨੀਆਂ ਚਾਹੀਦੀਆਂ, ਅਸੀਂ ਯੋਧਿਆਂ ਤੇ ਫਿਲਮਾਂ ਨਹੀਂ ਬਣਾਉਣ ਦੇਣੀਆਂ ਹੈਗੀਆਂ। ਮਤਲਬ ਉਹਨਾਂ ਨੂੰ ਦੱਸੋ ਨਾ, ਕੁਛ ਨਾ ਕੁਛ ਤੇ ਦੱਸੋ ਨਾ ਪ੍ਰਚਾਰ ਦੇ ਰੂਪ ਦੇ ਵਿੱਚ। ਅੱਜ ਕੱਲ੍ਹ ਕਿਉਂਕਿ ਇੱਕ ਸਭ ਤੋਂ ਮੀਡੀਅਮ ਕਿਹੜਾ ਜਿਹਤੇ ਲੋਕੀ ਜ਼ਿਆਦਾ, ਉਹ ਇੱਕ ਫਿਲਮਾਂ ਦੇ ਰੂਪ ਦੇ ਵਿੱਚ, ਟੈਲੀਫਿਲਮਾਂ ਦੇ ਰੂਪ 'ਚ, ਨਾਟਕਾਂ ਦੇ ਰੂਪ ਦੇ ਵਿੱਚ। ਅੱਜ ਕੱਲ੍ਹ ਤੇ ਤੁਸੀਂ ਸਕ੍ਰਿਪਟ ਦੇ ਤੌਰ ਤੇ ਵੀ ਦੱਸ ਸਕਦੇ ਹੈਗੇ ਨੇ, ਪਰ ਨਹੀਂ, ਪਰ ਮਾੜੀ ਗੱਲ ਆ ਘੱਟੋ ਘੱਟ ਇਸ ਮਸਲੇ ਦੇ ਵਿੱਚ ਜਿਹੜਾ ਵਾ ਇਹ ਜਿਹੜਾ ਧਰਮ ਪਰਿਵਰਤਨ ਹੋ ਰਿਹਾ, ਇਹ ਵਿਵਾਦ ਦਾ ਕਾਰਨ। ਹਾਲਾਂਕਿ ਕਈ ਸਟੇਟਾਂ ਨੇ ਐਕਟ ਬਣਾਏ ਹੈਗੇ ਨੇ, ਸ਼ਾਇਦ ਮੱਧ ਪ੍ਰਦੇਸ਼ ਨੇ ਵੀ ਬਣਾ ਦਿੱਤਾ, ਯੂਪੀ ਨੇ ਬਣਾ ਦਿੱਤਾ, ਉੱਤਰਾਖੰਡ ਨੇ ਵੀ ਬਣਾ ਦਿੱਤਾ ਹੈਗਾ ਨਾ। ਪਰ ਉਦੋਂ ਫਿਰ ਪੰਜਾਬ ਕਹਿੰਦੇ ਕਿ ਨਹੀਂ ਬਣਨਾ ਚਾਹੀਦਾ ਹੈਗਾ। ਪਰ ਮੈਨੂੰ ਲੱਗਦਾ ਕਿ ਜਦੋਂ ਤੁਸੀਂ ਜਬਰੀ ਧਰਮ, ਕਿਸੇ ਦੀ ਇੱਛਾ, ਕਿਉਂਕਿ ਬਹੁਤ ਸਾਰੇ ਜਿਹੜੇ ਗੋਰੇ ਨੇ ਉਹ ਸਿੱਖ ਧਰਮ ਅਡਾਪਟ ਕਰ ਚੁੱਕੇ ਨੇ, ਉਹ ਅੰਮ੍ਰਿਤਧਾਰੀ ਬਣ ਚੁੱਕੇ ਨੇ, ਉਹ ਇੱਕ ਵੱਖਰੀ ਗੱਲ ਹੈ ਕਿ ਕਿਸੇ ਦੀ ਸ਼ਰਧਾ ਹੈਗੀ ਆ ਕਿ ਕਿਸੇ ਨੇ ਸਿੱਖ ਬਣਨਾ, ਕਿਸੇ ਨੇ ਮੁਸਲਮਾਨ ਬਣਨਾ, ਕਿਸੇ ਨੇ ਈਸਾਈ ਬਣਨਾ, ਕਿਸੇ ਨੇ ਹਿੰਦੂ ਬਣਨਾ, ਬਣੇ। ਪਰ ਈਸਾਈ ਧਰਮ ਜਿਹੜਾ ਜ਼ਿਆਦਾਤਰ ਜਿਹੜਾ ਹੈਗਾ ਨਾ, ਉਹ ਪੰਜਾਬ ਦੇ ਵਿੱਚ ਜਾਂ ਸਿੱਖਾਂ ਨੂੰ ਲੈ ਕੇ, ਗਰੀਬ ਤਬਕੇ ਨੂੰ ਲੈ ਕੇ ਜਿਹੜਾ ਉਹ ਜ਼ਿਆਦਾ ਟਾਰਗੇਟ ਕਰਨਾ ਚਾਹੀਦਾ। ਔਰ ਮੈਨੂੰ ਲੱਗਦਾ ਕਿ ਇਸ ਮਸਲੇ ਦੇ ਵਿੱਚ ਈਸਾਈਆਂ ਦੇ ਵਿੱਚ ਵੀ ਇੱਕ ਕੈਥੋਲਿਕ ਹੈ, ਇੱਕ ਬੈਪਟਿਸਟ ਸ਼ਾਇਦ, ਦੋ ਇਹਨਾਂ ਦੇ ਨਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਸਟਰੋਂਗਲੀ ਨਿੰਦਾ ਕਰਦੇ ਹੋਏ, ਲਾਹਨਤਾਂ ਪਾਉਂਦੇ ਹੋਏ, ਠੀਕ ਹੈ ਜੀ, ਇਹਨਾਂ ਨੂੰ ਜਿਹੜੇ ਉੱਥੇ ਮੁਖੀ ਇਹਨਾਂ ਦੇ ਹੈਗੇ ਨੇ, ਉਹਨਾਂ ਨੂੰ ਚਿੱਠੀ ਪਾਉਣੀ ਚਾਹੀਦੀ ਹੈ ਕਿ ਜਿਹੜੇ ਤੁਹਾਡੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਜਬਰੀ ਲਾਲਚ ਨਾਲ, ਜਾਦੂ ਟੂਣੇ ਦੇ ਨਾਲ, ਵਹਿਮ ਭਰਮ ਦੇ ਨਾਲ, ਪੈਸਿਆਂ ਦੇ ਨਾਲ ਇਹ ਜਿਹੜੀਆਂ ਇਹ ਜਿਹੜੀਆਂ ਕੁਰੀਤੀਆਂ ਇਹ ਬੰਦ ਕਰਨੀਆਂ ਚਾਹੀਦੀਆਂ। ਹਾਂ, ਜੇ ਕਿਸੇ ਦੀ ਸ਼ਰਧਾ ਜੀ ਸਦਕੇ ਬਣੇ, ਪਰ ਹੁਣ ਤੱਕ ਜਿਹੜਾ ਈਸਾਈ ਧਰਮ ਦਾ ਜਿਹੜਾ ਪ੍ਰਚਾਰ ਦੇਖਣ ਨੂੰ ਮਿਲਿਆ ਨਾ ਪੰਜਾਬ ਦੇ ਵਿੱਚ, ਖਾਸ ਕਰਕੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ ਵਿੱਚ ਤੇ ਖੁੰਬਾਂ ਵਾਂਗੂ ਇਹ ਬਣ ਗਏ ਗਿਰਜਾ ਘਰ, ਵੱਡੇ ਵੱਡੇ ਬਣ ਗਏ ਗਿਰਜਾ ਘਰ। ਤੇ ਉੱਥੇ ਲੋਕ, ਕਿਉਂਕਿ ਇੱਕ ਤਾਂ ਇਲਾਜ ਬਹੁਤ ਮਹਿੰਗਾ, ਇੱਕ ਇਹ ਵਹਿਮ ਭਰਮ ਬਹੁਤ, ਜਾਦੂ ਟੂਣਾ ਬੜੇ ਦੱਸਦੇ ਨੇ, ਗਰੀਬ ਤਬਕੇ ਕੋਈ ਇੰਨਾ ਇਲਾਜ ਨਹੀਂ ਹੋ ਨਹੀਂ ਸਕਦਾ। ਕਿਸੇ ਨੇ ਅੱਜ ਅੱਖ ਦਾ ਉਹ ਕਾਲਾ ਮੋਤੀਆ ਜਾਂ ਚਿੱਟਾ ਚਿੱਟਾ ਮੋਤੀਆ ਆ ਜੇ, ਲੱਖ ਸਵਾ ਲੱਖ ਰੁਪਏ ਦਾ ਹੁੰਦਾ ਇਲਾਜ, ਆਪਰੇਸ਼ਨ। ਇੱਦਾਂ ਦੇ ਲੋਕੀ ਆ ਜਾਂਦੇ ਨੇ, ਫਿਰ ਆਪਣੇ ਜਾਦੂ ਟੂਣੇ ਆ, ਪਾਣੀ ਜੇ ਸੁੱਟਤਾ ਤੜ ਪਿੱਛੇ ਜਿੰਨੇ ਹੈਗੀ, ਉਹ ਇੱਕ ਨਿੱਕਾ ਜਿਹਾ ਬੱਚਾ ਸੀ, ਮੇਰੀ ਪਹਿਲਾਂ ਭੈਣ ਬੋਲਦੀ ਨਹੀਂ ਹੈਗੀ, ਫਿਰ ਕੀ ਆ, ਬੋਲਣ ਲੱਗ ਪਈ ਨਾ। ਇਹ ਜਿਹੜੇ ਪਖੰਡ ਨਾ, ਇਹ ਪਖੰਡਾਂ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਟਰੋਂਗਲੀ ਜਿਹੜਾ ਵਾ ਇਹਨਾਂ ਦੀ ਨਿੰਦਾ ਕਰਨੀ ਚਾਹੀਦੀ ਔਰ ਵਾਰਨ ਵੀ ਕਰਨਾ ਚਾਹੀਦਾ ਹੈਗਾ। ਪਰ ਚੰਗੀ ਗੱਲ ਹੈ ਪੀਲੀਭੀਤ ਜਾ ਕੇ, ਮੈਨੂੰ ਲੱਗਦਾ ਕਿ ਪੀਲੀਭੀਤ ਤੋਂ ਪਹਿਲਾਂ ਇੱਥੋਂ ਹੀ ਅਗਰ ਈਸਾਈ ਧਰਮ ਦੇ ਲੋਕਾਂ ਨੂੰ, ਜਿਹੜੇ ਝੂਠੇ ਫਰਜ਼ੀ ਪਾਦਰੀ ਹੈਗੇ ਨੇ, ਜੇ ਉਹਨਾਂ ਨੂੰ ਸਬਕ ਦਿੱਤਾ ਹੋਵੇ ਨਾ, ਤੇ ਫਿਰ ਪੀਲੀਭੀਤ ਵੀ ਕੋਈ ਇੱਦਾਂ ਦੀ ਹਰਕਤ ਨਹੀਂ ਕਰੂਗਾ। ਪਰ ਇਸ ਮਸਲੇ 'ਚ ਗੌਰਮੈਂਟ ਆਫ ਇੰਡੀਆ ਨੂੰ ਵੀ ਸਖਤ ਜਿਹੜੇ ਕਾਨੂੰਨ ਬਣਾਉਣੇ ਚਾਹੀਦੇ ਹੈਗੇ ਨੇ ਕਿ ਧਰਮ ਜਿਹੜਾ ਵਾ ਜਬਰੀ ਅਗਰ ਕੋਈ ਕਰਨ ਦੀ ਕੋਸ਼ਿਸ਼ ਕਰਦਾ ਹੈਗਾ, ਉਹ ਵੱਡਾ ਗੁਨਾਹ। ਔਰ ਸਿੱਖ ਧਰਮ ਦੇ ਤਾਂ ਬਹੁਤ ਵੱਡੀਆਂ ਲਾਸਾਨੀ ਸ਼ਹਾਦਤਾਂ ਨੇ ਕਿ ਸਿੱਖ ਕੌਮ ਨੇ ਤੇ ਦੂਜਿਆਂ ਦੇ ਧਰਮ ਬਚਾਏ ਹੈਗੇ ਨੇ, ਤੇ ਅੱਜ ਸਿੱਖ ਧਰਮ ਖਤਰੇ ਦੇ ਵਿੱਚ ਹੈਗਾ। ਇਹਨੂੰ ਲੈ ਕੇ ਜਿਹੜੇ ਸਿੱਖ ਧਰਮ ਜਾਂ ਧਾਰਮਿਕ ਜਥੇਬੰਦੀਆਂ ਇਹ ਇਕੱਠੇ ਬੈਠ ਕੇ ਸਿਰ ਜੋੜਨ ਦੀ ਗੱਲ ਹੈ ਕਿ ਇਹ ਬਹੁਤ ਵੱਡੀ ਆਉਣ ਵਾਲੇ ਸਮੇਂ 'ਚ ਇੱਕ ਬਹੁਤ ਵੱਡਾ ਚੈਲੰਜ ਆ। ਚੈਲੰਜ ਨੂੰ ਕਬੂਲ ਕਰਦੇ ਹੋਏ ਚੁਣੌਤੀ ਦੇਣੀ ਚਾਹੀਦੀ ਹੈਗੀ ਹੈ ਕਿ ਇਹ ਜਿਹੜਾ ਧਰਮ ਜਿਹੜਾ ਪਰਿਵਰਤਨ ਜਬਰੀ ਚੱਲ ਰਿਹਾ ਹੈਗਾ, ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ।